ਬਾਬਾ ਲਾ ਦਿੰਦਾ ਅੱਗ ਤੇ ਮੈਂ ਕਿਹਾ ਜਿਹੜੇ ਲੋਕੀ ਆ ਵੀ ਜੈ ਜੈਕਾਰ ਕਰਦੇ ਆ, ਕਹਿੰਦੇ ਆ ਜੈ ਬਾਬੇ ਦੀ, ਜੈ ਬਾਬੇ ਦੀ।
ਇਸ ਬੰਦੇ ਨੇ ਤਾਂ ਖੋਲਤੀ ਬਾਬਿਆਂ ਦੀ ਪੋਲ। ਦੇਖੋ, ਇਹ ਬੰਦਾ ਕਰੀ ਜਾਂਦਾ ਕਮਾਲ।
ਆਓ ਹੁਣ ਆਪਾਂ ਤੁਹਾਨੂੰ ਇੱਕ ਪ੍ਰੈਕਟੀਕਲ ਕਰਕੇ ਦੱਸਦੇ ਆ।
ਕਹਿੰਦਾ ਪਾਥੀਆਂ ਦੇ ਵਿੱਚ ਪਾ ਦਿਓ ਪੋਟਾਸ਼ੀਅਮ ਤੇ ਨੂੰ ਕਰ ਦਿਓ ਬੰਦ, ਫਿਰ ਇਹਦੇ ਵਿੱਚ ਗਲੀਸਰੀਨ ਦਾ ਪਾਣੀ ਨਮਕ ਯੰਤਰ ਹੁੰਦਾ,
ਦੇਖੋ, ਆਹ ਪੋਟਾਸ਼ੀਅਮ ਪਰਮੈਂਗਨੇਟ ਹੈ, ਮੈਂ ਇਹਦੇ ਵਿੱਚ ਇਸ ਤਰ੍ਹਾਂ ਇਹਨੂੰ ਆ ਪਾਇਆ, ਠੀਕ ਹੈ? ਆ ਇਹਦੇ ਵਿੱਚ ਇਦਾਂ ਚੱਲ ਗਿਆ, ਠੀਕ ਹੈ? ਬਾਬੇ ਇਸ ਤਰ੍ਹਾਂ ਪਾ ਲੈਂਦੇ ਨੇ। ਪਾਉਣ ਤੋਂ ਬਾਅਦ ਫਿਰ ਉਸ ਹਿਸਾਬ ਨਾਲ ਉਹਨਾਂ ਨੇ ਜਿਹੜੀ ਪਾਥੀ ਹੁੰਦੀ ਹੈ ਉਸ ਦਾ ਡਿਜ਼ਾਈਨ ਕੀਤੀ ਹੁੰਦੀ ਹੈ ਵੀ ਜਿਹੜਾ ਉਸ ਨੂੰ ਇਸ ਤਰ੍ਹਾਂ ਇਦਾਂ ਬੰਦ ਕਰ ਲੈਂਦੇ ਆ।
ਉਹ ਪਾ ਦਿਓ ਤੇ ਫਿਰ ਇਸ ਨੂੰ ਰੱਖ ਦਿਓ ਤੇ ਜੋ ਹੀ ਥੋੜ੍ਹੇ ਕੁ ਬਾਬੇ ਦੇ ਹੁਣ ਆਊਗੀ ਤਾਂ ਬਾਬਾ ਇਹਨਾਂ ਨੂੰ ਚਮਤਕਾਰ ਕਰਕੇ ਦਿਖਾਊ।
ਆ ਵੀ ਇਸ ਤਰ੍ਹਾਂ ਇਹ ਬੰਦ ਹੋ ਗਈ। ਉਸ ਤੋਂ ਬਾਅਦ ਫਿਰ ਲੋਕੀ ਵਿਚਾਰੇ ਅਣਜਾਣ, ਠੀਕ ਹੈ, ਉਹ ਫਿਰ ਗਲੀਸਰੀਨ, ਠੀਕ ਹੈ, ਗਲੀਸਰੀਨ ਉਹਨਾਂ ਨੇ ਪਹਿਲਾਂ ਹੀ ਇਹ ਸਾਰੀਆਂ ਚੀਜ਼ਾਂ ਪਾ ਕੇ ਰੱਖੀਆਂ ਹੁੰਦੀਆਂ।
ਕੋਈ ਚਮਤਕਾਰ ਨਹੀਂ, ਕੋਈ ਉਹ ਨਹੀਂ, ਪਖੰਡ ਨੇ ਸਾਰੇ। ਤੇ ਇਹ ਦੇਖੀ ਜਾਇਓ ਵੀਡੀਓ, ਇਹ ਵੀਡੀਓ ਦੇਖਣ ਵਾਲੀ ਆ ਬਾਈ।
ਆਹ ਦੇਖੋ, ਇਸ ਤਰ੍ਹਾਂ ਆਹ ਉਹਨਾਂ ਨੇ ਇਦਾਂ ਪਾ ਲਈ ਆਹ ਗਲੀਸਰੀਨ, ਠੀਕ ਹੈ?
ਦੇਖੋ ਇਸ ਵੀਡੀਓ ਨੂੰ, ਬਾਬਾ ਤਾਂ ਕਰਕੇ ਵਿਖਾ ਰਿਹਾ ਸਭ ਨੂੰ।
ਗਲੀਸਰੀਨ ਆ ਦੇਖੋ, ਜਦੋਂ ਇਹਦੇ ਵਿੱਚ ਰਿਐਕਸ਼ਨ ਹੋਊਗੀ, ਆ ਦੇਖਿਓ ਹੁਣੇ ਹੁਣ ਇਹਦੇ ਵਿੱਚ ਰਿਐਕਸ਼ਨ ਹੋਊਗੀ, ਰਿਐਕਸ਼ਨ ਹੋਊਗੀ, ਆ ਦੇਖਿਓ, ਟਾਈਮ ਲੱਗਦਾ ਥੋੜਾ ਜਿਹਾ ਕਿਉਂਕਿ ਲੋਕਾਂ ਨੂੰ ਵੀ ਦੱਸਣਾ ਹੁੰਦਾ।
ਕੋਈ ਜਾਦੂ ਟੋਣਾ ਨਹੀਂ ਹੁੰਦਾ, ਕੋਈ ਮੰਤਰ ਮੰਤਰ ਨਹੀਂ, ਫਲ ਫੁੱਲ ਜਾਂਦਾ ਉੱਧਰ ਖਾਂਦੇ।
ਆ ਦੇਖੋ, ਹੌਲੀ ਹੌਲੀ ਦੇਖੀ ਚੱਲਿਓ, ਦੇਖੀ ਚੱਲਿਓ। ਆ ਦੇਖੋ, ਧੂੰਆਂ ਨਿਕਲ ਰਿਹਾ, ਦੇਖੀ ਚੱਲਿਓ, ਦੇਖੀ, ਆ ਦੇਖੋ, ਬਸ ਹੌਲੀ ਹੌਲੀ, ਆ ਦੇਖੋ, ਇਹ ਆ ਲੋ, ਲੱਗ ਗਈ ਅੱਗ।
ਕੋਈ ਜਾਦੂ ਟੋਣਾ ਨਹੀਂ ਹੁੰਦਾ, ਇਹ ਸਿਰਫ ਇੱਕ ਇਹਨਾਂ ਦੇ ਕਲਾਕਾਰੀ ਹੁੰਦੀ ਹੈ ਜੋ ਕਿ ਇਹਨਾਂ ਨੂੰ ਸਾਇੰਸ ਕੋਈ ਸਿੱਖ ਲੈਂਦੇ ਨੇ ਜਾਂ ਕੁਛ ਕਿਤੋਂ ਇੱਧਰੋਂ ਉੱਧਰੋਂ ਕਰਾ ਕੇ ਕਰ ਦਿੰਦੇ ਨੇ।
ਇਹ ਸਾਰਾ ਇੱਕ ਢੋਂਗ ਹੈ, ਹੋਰ ਕੁਝ ਨਹੀਂ ਹੈ। ਲੋਕਾਂ ਨੂੰ ਇਹ ਇਸ ਤਰ੍ਹਾਂ ਫਸਾ ਲੈਂਦੇ ਨੇ ਵੀ ਉਹ ਵਿਚਾਰੇ ਸਮਝਦੇ ਨੇ ਵੀ ਆਹ ਤਾਂ ਜਾਦੂ ਹੋ ਗਿਆ।
ਮਿੱਤਰੋ, ਇਹਨਾਂ ਦੇ ਝਾਂਸੇ ਵਿੱਚ ਨਾ ਆਇਓ।
ਆਹ ਦੇਖੋ ਵੀ, ਵਾਹ ਵੀ ਵਾਹ।
ਕੋਈ ਬਾਬਾ ਸਾਲਾ ਮੇਰੇ ਦਾ ਇੰਨਾ ਹੈ ਨਹੀਂ ਜੋ ਕਰਕੇ ਕੁਛ ਦਿਖਾ ਦੇਵੇ।
ਅੰਧ ਭਗਤ ਲੋਕ ਵਿਚਾਰੇ ਫਸ ਜਾਂਦੇ ਨੇ ਤੇ ਉਹਨਾਂ ਦੀ ਉਹ ਫਿਰ ਉਹ ਫਾਇਦਾ ਚੱਕਦੇ ਨੇ।
ਸੌ ਚੋਂ ਇੱਕ ਹੋਊਗਾ, ਉਹਨੂੰ ਆਪਾਂ ਕਹਿ ਨਹੀਂ ਸਕਦੇ, ਪਰ ਇਹ ਪਖੰਡਾਂ ਤੋਂ।
ਸੋ ਇਹਦੇ ਪਿੱਛੇ ਕੋਈ